ਹਾਂਜੀ, ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ ਜੀ ਸੋਨਾਲੀਕਾ 60 ਨੀਲੇ ਰੰਗ ਵਿੱਚ, ਪੰਜਾਬ ਨੰਬਰ ਦੇ ਨਾਲ ਟਰੈਕਟਰ ਜੀ। ਮਾਡਲ ਦੀ ਗੱਲ ਕਰੀਏ, 2009 ਮਾਡਲ ਟਰੈਕਟਰ ਆ, ਪਾਵਰ ਸਟੀਅਰਨ ਹੈ ਜੀ ਤੇ ਟਰਬੋ ਲੱਗੀ ਹੋਈ ਆ। ਸਾਰਾ ਟਰੈਕਟਰ ਫੁੱਲ ਓਰੀਜਨਲ ਆ ਜੀ, ਕਿਸੇ ਪਾਸੋਂ ਕੋਈ ਕੱਚ ਨਹੀਂ, ਨਵੀਂ ਬੈਟਰੀ ਹੈ ਤੇ ਤੇਲ ਬ੍ਰੇਕਾਂ ਦੇ ਨਾਲ ਆ। ਅਗਲੇ ਟਾਇਰ ਬਿਲਕੁਲ ਨਵੇਂ ਆ ਤੇ ਪਿਛਲੇ ਟਾਇਰ 70 ਪੈਸੇ। ਇੰਜਨ ਗੇਅਰ ਵੱਲੋਂ ਟਰੈਕਟਰ ਬਿਲਕੁਲ ਸਾਫ਼ ਆ ਜੀ। ਹੈਵੀ ਬੰਪਰ ਲੱਗਿਆ, ਸਾਰਾ ਟਰੈਕਟਰ ਓਰੀਜਨਲ ਆ, ਵਾਹ ਕੇ ਚਲਾ ਕੇ ਲੈ ਜਾ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, 2,85,000। ਬਾਈ ਉਹਨਾਂ ਸਕਰੀਨ ਤੇ ਨੰਬਰ ਆ, ਨੰਬਰ ਤੋਂ ਸਾਰੀ ਜਾਣਕਾਰੀ ਆਪਾਂ ਲੈ ਸਕਦੇ ਆ, 9417805883। ਰੇਟ 2,85,000 ਆ, ਸਾਰੀ ਜਾਣਕਾਰੀ ਨੰਬਰ ਤੋਂ ਲੈ ਸਕਦੇ ਆ ਜੀ। ਇੱਕ ਹੋਰ ਟਰੈਕਟਰ ਆ ਜੀ ਸੋਨਾਲੀਕਾ 60 DI ਪੀਲੇ ਰੰਗ ਵਿੱਚ, ਪੁਰਾਣਾ ਮਾਡਲ ਟਰੈਕਟਰ ਆ ਜੀ, ਪੰਜਾਬ ਨੰਬਰ ਦੇ ਨਾਲ ਆ। ਮਾਡਲ ਦੀ ਗੱਲ ਕਰੀਏ, 2002 ਮਾਡਲ ਟਰੈਕਟਰ ਆ। ਟਰੈਕਟਰ ਬਿਲਕੁਲ ਸਾਰਾ ਓਰੀਜਨਲ ਆ, ਪੱਕੇ ਟਾਇਰਾਂ ਵਿੱਚ ਟਰੈਕਟਰ ਆ ਜੀ। ਮੇਨ ਗੱਲ, ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਸਾਫ਼ ਆ ਤੇ ਨਵੇਂ ਟਾਇਰ ਆ। ਡਬਲ ਡਿਸਟ੍ਰੀਬਿਊਟਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਤੇ ਬੰਪਰ ਲੱਗਿਆ, ਕਿਸੇ ਪਾਸੇ ਕੋਈ ਆਵਾਜ਼ ਨਹੀਂ। ਸਕਰੀਨ ਤੇ ਨੰਬਰ ਆ, ਸੀਟ ਦੇ ਪੱਕੇ ਟਾਇਰ ਆ। 2,45,000 ਰੇਟ ਆ, ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਹੈ।